ਤੇ ਪੇਂਟਿੰਗ ਬਣਾਉਣ ਦਾ ਜਿਹੜਾ ਮਕਸਦ ਹੈਗਾ ਵਾ, ਇਹ ਹੈਗਾ ਵਾ ਦੋਨੋਂ ਦੇਸ਼ਾਂ ਦੀ ਇੱਕ ਫਰੈਂਡਸ਼ਿਪ। ਤੇ ਪੇਂਟਿੰਗ ਦਾ ਜਿਹੜਾ ਮੈਂ ਟਾਈਟਲ ਵੀ ਦਿੱਤਾ, ਈਕੋਸ ਆਫ ਫਰੈਂਡਸ਼ਿਪ। ਹੋਣ ਕਰਕੇ ਇਹ ਪੇਂਟਿੰਗ ਮੈਂ ਇਹਨਾਂ ਦੇ ਪ੍ਰੈਜ਼ੀਡੈਂਟ ਆਫਿਸ ਭੇਜੂੰਗਾ ਮਾਸਕੋ। ਸਰ, 12 ਦਿਨ ਪੇਂਟਿੰਗ ਨੂੰ ਲੱਗੇ ਆ ਤੇ ਇਹਦਾ ਜਿਹੜਾ ਸਾਈਜ਼ ਹੈਗਾ ਵਾ 5 feet by 7 feet total painting the size ਆ। ਤੇ ਅੱਜ ਵੀ ਇਹਨੂੰ ਮੈਂ ਪੇਂਟਿੰਗ ਨੂੰ ਫਾਈਨਲ ਤੇ ਇਹਨਾਂ ਦਾ ਜਿਹੜੀ ਫਰੈਂਡਸ਼ਿਪ ਆ, ਉਹ ਧਿਆਨ ਰੱਖਦੇ ਇਹਦਾ ਜਿਹੜਾ ਮੈਂ ਟਾਈਟਲ ਦਿੱਤਾ ਈਕੋਸ ਆਫ ਫਰੈਂਡਸ਼ਿਪ, ਕਿ ਇੱਕ ਦੋਸਤੀ ਦੀ ਗੂੰਜ ਹੈਗੀ ਦੋਨਾਂ ਦੀ, ਰਸ਼ੀਆ ਦੀ ਤੇ।
ਆਪਰੇਸ਼ਨ ਸਿੰਦੂਰ ਤੋਂ ਬਾਅਦ ਰਸ਼ੀਆ ਦੇ ਰਾਸ਼ਟਰਪਤੀ ਪਹਿਲੀ ਵਾਰ ਕਹਿ ਸਕਦੇ ਹਾਂ ਕਿ ਕਿਉਂਕਿ ਆਪਰੇਸ਼ਨ ਸਿੰਦੂਰ ਤੋਂ ਪਹਿਲਾਂ ਜ਼ਰੂਰ ਉਹ ਆਏ ਸੀਗੇ ਭਾਰਤ, ਲੇਕਿਨ ਆਪਰੇਸ਼ਨ ਸਿੰਦੂਰ ਤੋਂ ਬਾਅਦ ਜੋ ਕੱਲ ਨੂੰ ਰਸ਼ੀਆ ਦੇ ਰਾਸ਼ਟਰਪਤੀ ਜੋ ਹੈਗੇ ਨੇ ਮਿਸਟਰ ਪੁਤਿਨ ਜੋ ਨੇ, ਉਹ ਦਿੱਲੀ ਵਿਖੇ ਆਉਣਗੇ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਦੇ ਨਾਲ ਮੀਟਿੰਗ ਕਰਨਗੇ। ਤਾਂ ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਗੁਰੂ ਨਗਰੀ ਦੇ ਨੌਜਵਾਨ ਜੋ ਨੇ ਉਹਨਾਂ ਵੱਲੋਂ ਤੁਸੀਂ ਵੇਖ ਸਕਦੇ ਹੋ ਕਿ ਜੋ ਰੂਬਲ ਜੀ ਵੱਲੋਂ ਇੱਕ ਪੇਂਟਿੰਗ ਉਹਨਾਂ ਦੀ ਤਿਆਰ ਕੀਤੀ ਜਾ ਰਹੀ ਹੈ। ਤਾਂ ਕਿੰਨੇ ਬਾਏ ਕਿੰਨੇ ਦੀ ਪੇਂਟਿੰਗ ਹੈ, ਕੀ ਮਕਸਦ ਹੈ ਪੇਂਟਿੰਗ ਤਿਆਰ ਕਰਨ ਦਾ, ਸਾਡੇ ਨਾਲ ਰੂਬਲ ਜੀ, ਜਗਜੋਤ ਸਿੰਘ ਰੂਬਲ ਜੀ ਸਾਡੇ ਨਾਲ ਮੌਜੂਦ ਨੇ। ਤਾਂ ਰੂਬਲ ਜੀ, ਪੇਂਟਿੰਗ ਤਿਆਰ ਕੀਤੀ ਹੈ, ਹਾਲਾਂਕਿ ਕੱਲ ਨੂੰ ਜਿਹੜਾ ਉਹਨਾਂ ਦੀ ਫੇਰੀ ਹੈ, 2 ਦਿਨ ਦੀ ਫੇਰੀ ਰਹੇਗੀ, ਤਾਂ ਕੀ ਕੁਝ ਖਾਸ ਮਕਸਦ ਹੈ ਪੇਂਟਿੰਗ ਤਿਆਰ ਕਰਨ ਦਾ?
ਸਰ, ਇਹ ਪੇਂਟਿੰਗ ਜਿਹੜੇ ਰਸ਼ੀਆ ਦੇ ਜਿਹੜੇ ਪ੍ਰੈਜ਼ੀਡੈਂਟ ਆ, ਉਹ ਇੰਡੀਆ ਦੇ ਵਿੱਚ ਕੱਲ੍ਹ ਆ ਰਹੇ ਨੇ, 2 ਦਿਨ ਉਹਨਾਂ ਦੀ ਵਿਜ਼ਿਟ ਹੈਗੀ ਆ। ਤੇ ਪੇਂਟਿੰਗ ਬਣਾਉਣ ਦਾ ਜਿਹੜਾ ਮਕਸਦ ਹੈਗਾ ਵਾ, ਇਹ ਹੈਗਾ ਵਾ ਦੋਨੋਂ ਦੇਸ਼ਾਂ ਦੀ ਇੱਕ ਫਰੈਂਡਸ਼ਿਪ। ਤੇ ਪੇਂਟਿੰਗ ਦਾ ਜਿਹੜਾ ਮੈਂ ਟਾਈਟਲ ਵੀ ਦਿੱਤਾ ਈਕੋਸ ਆਫ ਫਰੈਂਡਸ਼ਿਪ, ਕਿ ਇੱਕ ਫਰੈਂਡਸ਼ਿਪ ਦੀ ਗੂੰਜ ਆ, ਦੋਸਤੀ ਦੀ ਇੱਕ ਗੂੰਜ। ਸ਼ੁਰੂ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਰਸ਼ੀਆ ਤੇ ਇੰਡੀਆ ਦੇ ਵਿੱਚ ਜਿਹੜੇ ਬੜੇ ਸਟਰੋਂਗ ਰਿਸ਼ਤੇ ਹੈਗੇ ਆ। ਤੇ ਨਰਿੰਦਰ ਮੋਦੀ ਜੀ ਵੀ ਮਾਸਕੋ ਗਏ ਸੀ ਤੇ ਕਾਫੀ ਰਿਸਪੈਕਟ ਮਿਲਦੀ ਆ। ਤੇ 2021 ਦੇ ਵਿੱਚ ਪੁਤਿਨ ਆਏ ਸੀ ਇੱਥੇ ਇੰਡੀਆ ਦੇ ਵਿੱਚ, ਜਦੋਂ ਕਰੋਨਾ ਟਾਈਮ ਸੀ। ਤੇ ਯੂਕਰੇਨ ਵਾਰ ਜਿਹੜੀ ਲੱਗੀ ਹੋਈ ਆ, ਉਸ ਤੋਂ ਬਾਅਦ ਇਹ ਇਹਨਾਂ ਦੀ ਫਸਟ ਮਤਲਬ ਵਿਜ਼ਿਟ ਹੈਗੀ ਇੰਡੀਆ ਦੇ ਵਿੱਚ। ਤੇ ਉਸ ਤਰ੍ਹਾਂ ਦੇ ਚਾਰ ਪੰਜ ਵਾਰੀ ਇੰਡੀਆ ਆ ਚੁੱਕੇ।
ਯੂਕਰੇਨ ਤੋਂ ਬਾਅਦ ਵੀ ਕਹਿ ਸਕਦੇ ਤੇ ਸਿੰਦੂਰ ਤੋਂ ਬਾਅਦ ਵੀ ਕਹਿ ਸਕਦੇ, ਆਪਰੇਸ਼ਨ ਸਿੰਦੂਰ ਤੋਂ ਬਾਅਦ।
ਬਿਲਕੁਲ, ਬਿਲਕੁਲ, ਦੋਨੋਂ ਅਸੀਂ ਕਹਿ ਸਕਦੇ ਹਾਂ। ਤੇ ਇਹ ਇਹਨਾਂ ਦੇ ਜਿਹੜੇ ਰਿਸ਼ਤੇ ਆ ਬਹੁਤ ਜ਼ਿਆਦਾ ਸਟਰੋਂਗ ਹਨ। ਮੈਂ ਇੱਕ ਆਰਟਿਸਟ ਵੱਲੋਂ ਇਹਨਾਂ ਦੋਨਾਂ ਦੇਸ਼ਾਂ ਨੂੰ ਕੰਗ੍ਰੈਚੁਲੇਸ਼ਨਸ ਕਰਦਾ ਵਾਂ।
ਤੇ ਇਸ ਤੋਂ ਪਹਿਲਾਂ ਵੀ ਮੈਂ Indian president, prime minister paintings ਬਣਾ ਚੁੱਕਿਆ, ਉਹਨਾਂ ਦਾ ਐਪਰੀਸ਼ੀਏਸ਼ਨ ਲੈਟਰ ਮੈਨੂੰ ਮਿਲਿਆ। ਤੇ ਮੇਰੀ ਤਮੰਨਾ ਹੈਗੀ ਸੀ ਕਿ ਮੈਂ ਇਹਨਾਂ ਨੂੰ ਖੁਦ ਦਿੱਲੀ ਜਾ ਕੇ ਪੇਂਟਿੰਗ ਗਿਫਟ ਕਰਾਂ, ਲੇਕਿਨ ਬਿਜ਼ੀ ਸ਼ਡਿਊਲ ਹੋਣ ਕਰਕੇ, ਟਾਈਟ ਸਿਕਿਉਰਿਟੀ ਹੋਣ ਕਰਕੇ ਇਹ ਪੇਂਟਿੰਗ ਮੈਂ ਇਹਨਾਂ ਦੇ ਪ੍ਰੈਜ਼ੀਡੈਂਟ ਆਫਿਸ ਭੇਜੂੰਗਾ ਮਾਸਕੋ।
ਮਾਸਕੋ ਭੇਜੋਗੇ?
ਹਾਂਜੀ।
ਤਾਂ ਇਹ ਕਿੰਨੇ ਬਾਈ ਕਿੰਨੇ ਦੀ ਪੇਂਟਿੰਗ ਹੈ ਤੇ ਕਿੰਨੇ ਦਿਨ ਲੱਗੇ ਇਸ ਨੂੰ ਤਿਆਰ ਕਰਨ ਦੇ ਲਈ?
ਇਹ ਸਰ 12 ਦਿਨ ਪੇਂਟਿੰਗ ਨੂੰ ਲੱਗੇ ਆ ਤੇ ਇਹਦਾ ਜਿਹੜਾ ਸਾਈਜ਼ ਹੈਗਾ ਵਾ 5 feet by 7 feet total painting the size ਆ। ਤੇ ਅੱਜ ਵੀ ਇਹਨੂੰ ਮੈਂ ਪੇਂਟਿੰਗ ਨੂੰ ਫਾਈਨਲ ਟੱਚਸ ਦੇ ਰਿਹਾ, ਅਗਰ ਕੋਈ ਕਮੀ ਪੇਸ਼ੀ ਹੈਗੀ ਆ ਤੇ ਉਹਨੂੰ ਮੈਂ ਚੈੱਕ ਕਰ ਰਿਹਾ। ਅੱਜ 13ਵਾਂ ਦਿਨ ਹੈਗਾ ਪੇਂਟਿੰਗ ਨੂੰ ਮੈਂ ਬਣਾ ਰਿਹਾ ਤੇ ਇਹਨੂੰ ਅਕਰੈਲਿਕ ਕਲਰਸ ਦੇ ਨਾਲ ਤਿਆਰ ਕੀਤਾ ਗਿਆ।
ਕੀ ਲੱਗਦਾ ਕਿ ਇੱਕ ਤਾਂ ਦੋਨਾਂ ਦੇਸ਼ਾਂ ਦੇ ਹਾਲਾਂਕਿ ਸ਼ੁਰੂ ਤੋਂ ਸੰਬੰਧ ਜਿਹੜੇ ਨੇ ਬੜੇ ਵਧੀਆ ਰਹੇ ਨੇ, ਜੋ ਕਹਿ ਸਕਦੇ ਕਿ ਅੱਜ ਤੱਕ ਭਾਰਤ ਦਾ ਸਾਥ ਨਹੀਂ ਛੱਡਿਆ ਰਸ਼ੀਆ ਨੇ, ਤਾਂ ਹੁਣ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਕਈ ਖਾਸ ਮੀਟਿੰਗਸ ਵੀ ਹੋਣਗੀਆਂ 2 ਦਿਨ ਦੀ ਫੇਰੀ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬਾਨ ਦੇ ਨਾਲ, ਤਾਂ ਨਾਲ ਦੀ ਨਾਲ ਇਹ ਵੀ ਹੋ ਸਕਦਾ ਕਿ ਕੋਈ ਖਾਸ ਸੌਗਾਤ ਵੀ ਦੇ ਕੇ ਜਾਣ?
ਬਿਲਕੁਲ, ਮੈਂ ਤਾਂ ਇਹੋ ਹੀ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਸਾਡੇ ਦੋਨਾਂ ਦੇਸ਼ਾਂ ਦਾ ਇੰਨਾ ਪਿਆਰ ਹੈਗਾ ਵਾ ਕਿ ਇੰਡੀਆ ਲਈ ਵੀ ਲਾਭਦਾਇਕ ਹੋਵੇ ਤੇ ਰਸ਼ੀਆ ਲਈ ਵੀ ਲਾਭਦਾਇਕ ਹੋਏ। ਪੂਰੀ ਦੁਨੀਆ ਦੀ ਅਗਰ ਦੇਖਿਆ ਜਾਏ ਤਾਂ ਨਜ਼ਰ ਹੈਗੀ ਆ ਇਹਨਾਂ ਦੀ ਜਿਹੜੀ ਮੀਟਿੰਗ ਹੋਣ ਜਾ ਰਹੀ ਆ, ਪੂਰੇ ਵਰਲਡ ਦੀ ਅੱਖ ਹੈਗੀ ਆ। ਇੱਕ ਸੁਪਰ ਪਾਵਰ ਦੇਸ਼ ਆ, ਸੁਪਰ ਪਾਵਰ ਦੇਸ਼ ਦੇ ਪ੍ਰੈਜ਼ੀਡੈਂਟ ਇੰਡੀਆ ਆ ਰਹੇ ਨੇ ਤੇ 2021 ਦੇ ਵਿੱਚ ਆਏ ਸੀ, ਜਿਹੜੀ ਇਹਨਾਂ ਦੀ ਲਾਸਟ ਵਿਜ਼ਿਟ ਸੀ। ਚਾਰ ਪੰਜ ਵਾਰੀ ਇੱਥੇ ਇੰਡੀਆ ਆ ਚੁੱਕੇ ਨੇ। ਇੰਡੀਅਨ ਪ੍ਰਾਈਮ ਮਿਨਿਸਟਰ, ਪ੍ਰੈਜ਼ੀਡੈਂਟ ਵੀ ਮਾਸਕੋ ਜਾਂਦੇ ਨੇ ਤੇ ਬੜੀ ਰਿਸਪੈਕਟ ਮਿਲਦੀ ਉੱਥੇ। ਤੇ ਜੈ ਸ਼ੰਕਰ ਜੀ ਜਿਹੜੇ ਮਾਸਕੋ ਗਏ ਸੀ, ਉਹ ਕਾਫੀ ਉੱਥੇ ਇੱਜ਼ਤ ਮਾਨ ਦਿੱਤਾ। ਤੇ ਉਹ ਸਾਰਾ ਕੁਝ ਧਿਆਨ ਰੱਖਦੇ ਮੈਂ ਇੱਕ ਕਲਾਕਾਰੀ ਦਿਖਾਈ ਕਿ ਇੱਕ Amritsar ਵੱਲੋਂ, ਪੰਜਾਬ ਵੱਲੋਂ ਇੱਕ ਉਹਨਾਂ ਨੂੰ ਕਲਾਕ੍ਰਿਤੀ ਦਿਖਾਈ।
ਜੀ, ਤਾਂ ਇਸ ਪੇਂਟਿੰਗ ਦਾ ਨਾਮ ਤੁਸੀਂ ਇਹੀ ਨਾਮ ਕਿਉਂ ਸੋਚਿਆ ਕਿ ਇਹ ਨਾਮ ਹੋਣਾ ਚਾਹੀਦਾ?
ਸਰ ਦੇਖੋ, ਮੈਂ ਬਚਪਨ ਤੋਂ ਦੇਖਦਾ ਆ ਰਿਹਾ, ਅੱਗੇ ਵੀ ਕਦੀ ਮੈਨੂੰ ਮੌਕਾ ਨਹੀਂ ਮਿਲਿਆ ਪੁਤਿਨ ਜੀ ਦੀ ਪੇਂਟਿੰਗ ਬਣਾਉਣ ਦਾ। ਇੱਕ ਵਾਰੀ ਮੈਂ ਸੋਚਿਆ ਸੀ ਇਹਨਾਂ ਦੇ ਜਨਮ ਦਿਨ 'ਤੇ ਪੇਂਟਿੰਗ ਬਣਾਵਾਂ ਤੇ ਇਹਨਾਂ ਦਾ ਜਿਹੜੀ ਫਰੈਂਡਸ਼ਿਪ ਆ ਉਹ ਧਿਆਨ ਰੱਖਦੇ ਇਹਦਾ ਜਿਹੜਾ ਮੈਂ ਟਾਈਟਲ ਦਿੱਤਾ ਇਕੋਸ ਆਫ ਫਰੈਂਡਸ਼ਿਪ, ਕਿ ਇੱਕ ਦੋਸਤੀ ਦੀ ਗੂੰਜ ਹੈਗੀ ਦੋਨਾਂ ਦੀ, ਰਸ਼ੀਆ ਦੀ ਤੇ ਇੰਡੀਆ ਦੀ, ਤੇ ਅੱਗੋਂ ਬਰਕਰਾਰ ਰਵੇ, ਦੋਨਾਂ ਦੇਸ਼ਾਂ ਦਾ ਪਿਆਰ ਇੱਦਾਂ ਹੀ ਰਵੇ, ਹੋਰ ਵਧੇ ਪਿਆਰ।
ਤਾਂ ਇਹ ਜਿਹੜੀ ਪੇਂਟਿੰਗ ਬਣੀ ਹੈ, ਜਿੱਦਾਂ ਤੁਸੀਂ ਕਿਹਾ ਕਾਫੀ ਦਿਨ ਇਹਨੂੰ ਬਣਾਉਣ ਨੂੰ ਲੱਗ ਗਏ, ਲੇਕਿਨ ਇਹ ਕਿਸ ਚੀਜ਼ ਦੇ ਉੱਤੇ ਪੇਂਟਿੰਗ ਤੁਸੀਂ ਬਣਾਈ ਆ? ਕੱਪੜਾ ਆ ਜਾਂ ਫਿਰ ਕੋਈ ਪੇਪਰ?
ਸਰ ਇਹ ਕੈਨਵਸ ਕੱਪੜਾ ਹੁੰਦਾ ਵਾ, ਕੈਨਵਸ ਇਹ ਜਿਹੜਾ ਕੱਪੜਾ ਹੁੰਦਾ ਰੋਲ ਵੀ ਹੋ ਜਾਂਦਾ ਵਾ। ਜਿਸ ਤਰ੍ਹਾਂ ਇਹਨੂੰ ਅਸੀਂ ਪਾਈਪ ਦੇ ਵਿੱਚ ਰੋਲ, ਜਿਸ ਤਰ੍ਹਾਂ ਕੈਲੰਡਰ ਰੋਲ ਕਰਦੇ ਹਾਂ, ਰੋਲ ਕਰਕੇ ਅਸੀਂ ਕਿਸੇ ਦੇਸ਼ ਦੇ ਵਿੱਚ ਭੇਜ ਸਕਦੇ ਹਾਂ। ਇਹ ਐਡੀ ਵੱਡੀ ਫੋਟੋ ਅਗਰ ਅਸੀਂ ਕਾਰਡਬੋਰਡ 'ਤੇ ਜਾਂ ਹਾਰਡਬੋਰਡ 'ਤੇ ਬਣਾਈਏ ਤਾਂ ਉਹ ਕੋਰੀਅਰ ਕਰਨੀ ਬੜੀ ਮੁਸ਼ਕਿਲ ਹੋ ਜਾਂਦੀ ਆ, ਰਸਤੇ ਦੇ ਵਿੱਚ ਟੁੱਟਣ ਦਾ ਵੀ ਡਰ ਹੁੰਦਾ। ਤੇ ਇਸ ਕਰਕੇ ਮੈਂ ਰੋਲ ਵਾਲੀ ਪੇਂਟਿੰਗ ਬਣਾਉਂਦਾ। ਜਿਸ ਤਰ੍ਹਾਂ ਨਰਿੰਦਰ ਮੋਦੀ ਜੀ ਦੀ ਪੇਂਟਿੰਗ ਬਣਾਈ ਸੀ, ਉੱਥੇ PM office ਉਹਨਾਂ ਨੂੰ ਭੇਜੀ ਸੀ, ਉਹਨਾਂ ਦਾ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਇਆ। ਇੰਡੀਆ ਦੇ ਤਿੰਨ ਪ੍ਰੈਜ਼ੀਡੈਂਟ, ਉਹਨਾਂ ਦੀ ਪੇਂਟਿੰਗਸ ਬਣਾਈ ਸੀ, ਰਾਸ਼ਟਰਪਤੀ ਭਵਨ ਤੋਂ ਐਪਰੀਸ਼ੀਏਸ਼ਨ ਲੈਟਰ ਆਇਆ।
ਤੇ ਨਰਿੰਦਰ ਮੋਦੀ ਜੀ ਦੇ ਨਾਲ ਇਹਨਾਂ ਦੀ ਕੱਲ੍ਹ 23rd annual summit ਹੋਣ ਜਾ ਰਹੀ ਆ ਤੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ ਨੂੰ, ਉਹਨਾਂ ਨੂੰ ਵੀ ਇਹ ਮਿਲਣਗੇ, ਉਹਨਾਂ ਦੇ ਨਾਲ ਵੀ ਡਿਨਰ ਆ, ਖਾਸ ਗੱਲਬਾਤ ਹੋਏਗੀ।
ਕਿਹੜੇ ਖਾਸ ਰੰਗਾਂ ਦੀ ਵਰਤੋਂ ਕੀਤੀ ਗਈ ਇਸ ਦੇ ਵਿੱਚ?
ਸਰ, ਅਕਰੈਲਿਕ ਕਲਰਸ ਹੁੰਦੇ, ਅਕਰੈਲਿਕ ਟਿਊਬਸ ਹੁੰਦੀਆਂ ਵਾ, ਉਹਦੇ ਨਾਲ ਇਹ ਪੇਂਟਿੰਗ ਨੂੰ ਬਣਾਇਆ। ਪਹਿਲਾਂ ਖਾਲੀ ਕੈਨਵਸ ਦੇ ਉੱਤੇ ਮਤਲਬ ਸਕੈਚਿੰਗ ਡਰਾਇੰਗ ਹੁੰਦੀ ਆ। ਅਗਰ ਸਕੈਚ ਤੁਹਾਡਾ ਲੱਗਦਾ ਪਿਆ ਕਿ ਹਾਂ ਰਿਜੈਂਬਲੈਂਸ ਹੋ ਗਈ ਆ, ਤੇ ਫਿਰ ਅਸੀਂ ਕਲਰ ਭਰਨੇ ਸਟਾਰਟ ਕਰਦੇ ਹਾਂ, ਕਲਰ ਫਿਲ ਕਰਦੇ ਹਾਂ।
ਜੀ, ਤਾਂ ਕਾਫੀ ਮਿਹਨਤ ਕੀਤੀ ਹੈ।
ਕਾਫੀ ਮਿਹਨਤ ਕੀਤੀ ਜਾਂਦੀ ਹੈ ਤੇ ਮੈਂ ਇੱਕ amritsar ਵੱਲੋਂ ਕੰਗ੍ਰੈਚੁਲੇਸ਼ਨਸ ਕਰਦਾ ਦੋਨੋਂ ਦੇਸ਼ਾਂ ਨੂੰ ਇੰਡੀਆ ਵੱਲੋਂ ਕਿ ਜਿਹੜੀ ਮੇਰੀ ਪੇਂਟਿੰਗ ਹੈਗੀ ਆ, ਇਹ ਕਿਸੇ ਨਾ ਕਿਸੇ ਤਰੀਕੇ ਉੱਥੇ ਪਹੁੰਚੇ। ਤੇ ਇਸ ਤੋਂ ਪਹਿਲਾਂ ਵੀ ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਮੈਂ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰਸ ਦੀ ਪੇਂਟਿੰਗ ਬਣਾਈ।
ਤਾਂ ਇਹ ਦੇਖ ਸਕਦੇ ਹੋ, ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਜੋ ਰਸ਼ੀਆ ਦੇ ਪ੍ਰੈਜ਼ੀਡੈਂਟ ਨੇ ਉਹਨਾਂ ਦੀ ਇੱਕ ਤਸਵੀਰ ਤਿਆਰ ਕੀਤੀ ਗਈ ਹੈ, ਇੱਕ ਪੇਂਟਿੰਗ ਤਿਆਰ ਕੀਤੀ ਗਈ ਹੈ ਗੁਰੂ ਨਗਰੀ ਦੇ ਇਸ ਆਰਟਿਸਟ ਵੱਲੋਂ। ਤਾਂ ਆਸ ਕਰ ਰਹੇ ਹਾਂ ਕਿ ਕੱਲ੍ਹ ਦੀ ਜਿਹੜੀ ਇਹ ਫੇਰੀ ਹੋਏਗੀ ਭਾਰਤ ਵਾਸਤੇ, ਰਸ਼ੀਆ ਵਾਸਤੇ, ਦੋਨਾਂ ਦੇਸ਼ਾਂ ਵਾਸਤੇ ਇੱਕ ਵਧੀਆ ਜੋ ਸੁਨੇਹਾ ਲੈ ਕੇ ਆਏਗੀ ਇਹ ਮੀਟਿੰਗ, ਕਿਉਂਕਿ ਲੰਬੇ ਸਮੇਂ ਤੋਂ ਦੋਨਾਂ ਦੇ ਯਾਰਾਨੇ ਦੇ ਜਿਹੜੇ ਚਰਚੇ ਨੇ ਪੂਰੇ ਵਰਲਡ ਦੇ ਵਿੱਚ ਹੁੰਦੇ ਨੇ। ਜਦੋਂ ਕਿ ਜੇ ਆਪਰੇਸ਼ਨ ਸਿੰਦੂਰ ਦੀ ਗੱਲ ਕਰੀਏ ਤਾਂ ਉਸ ਮੌਕੇ ਵੀ ਰਸ਼ੀਆ ਨੇ ਜਿਹੜਾ ਬਿਲਕੁਲ ਭਰਾਵਾਂ ਵਾਂਗੂ ਸਾਥ ਦਿੱਤਾ ਭਾਰਤ ਦਾ ਵੀ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੀ ਇਹ ਕੱਲ੍ਹ ਦੀ ਫੇਰੀ ਹੋਏਗੀ, 2 ਦਿਨਾਂ ਦੀ ਫੇਰੀ ਹੈ, ਤਾਂ ਇਸ ਦੇ ਵਿੱਚ ਵਧੀਆ ਜੋ ਇੱਕ ਭਾਰਤ ਵਾਸਤੇ ਵੀ ਸੁਨੇਹਾ ਆਵੇ, ਤਾਂ ਦੋਨਾਂ ਦੇਸ਼ਾਂ ਦੀ ਜਿਹੜੀ ਹੈ ਦੋਸਤੀ ਯਾਰੀ ਜਿਹੜੀ ਹੈ ਇਸੇ ਤਰ੍ਹਾਂ ਬਰਕਰਾਰ ਰਵੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।